ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਪੰਜਾਬ ਦੇ ਵਿੱਚ ਮੈਡੀਕਲ ਮਾਫੀਆ ਦਾ ਲੱਕ ਟੁੱਟਣ ਜਾ ਰਿਹਾ ਹੈ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ। ਸੋ ਇਹ ਇੱਕ ਬਹੁਤ ਵੱਡੀ ਖਬਰ ਆ ਪੰਜਾਬ ਦੇ ਲੋਕਾਂ ਵਾਸਤੇ ਤੇ ਬਹੁਤ ਹੀ ਮਾੜੀ ਖਬਰ ਆ ਜਿਹੜੇ ਲੋਕ ਇਸ ਮੈਡੀਕਲ ਮਾਫੀਆ ਦਾ ਹਿੱਸਾ ਰਹਿ ਚੁੱਕੇ ਆ ਤੇ ਰਹਿ ਰਹੇ ਨੇ, ਜਿਹੜੇ ਲੋਕ ਮਰੀਜ਼ਾਂ ਨੂੰ ਬਾਹਰ ਦੀਆਂ ਦਵਾਈਆਂ ਲਿਖ ਕੇ ਕਮਿਸ਼ਨ ਬਟੋਰਦੇ ਰਹੇ ਤੇ ਗਰੀਬਾਂ ਦੀ ਲੁੱਟ ਕਰਦੇ ਰਹੇ, ਉਹਨਾਂ ਵਾਸਤੇ ਇਹ ਬੜੀ ਮੰਦਭਾਗੀ ਖਬਰ ਆ। ਦੋਸਤੋ, ਹੋਰ ਵੀ ਅੱਜ ਕੁਝ ਖਾਸ ਗੱਲਾਂ ਕਰਨੀਆਂ ਏ ਜਿਹੜੀਆਂ ਛੱਬੀ ਜਨਵਰੀ ਤੋਂ ਬਾਅਦ ਸਾਨੂੰ ਸਿਹਤ ਸਹੂਲਤਾਂ 'ਚ ਇੱਕ ਵੱਡਾ ਬਦਲਾਅ ਵੇਖਣ ਨੂੰ ਮਿਲੂਗਾ, ਉਹਨਾਂ ਬਾਰੇ ਜਾਣਾਂਗੇ। ਸੋ ਆ ਪੂਰੀ ਵੀਡੀਓ ਨੂੰ ਸਾਡਾ ਫਰਜ਼ ਬਣਦਾ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਇਸ ਇਨਫੋਰਮੇਸ਼ਨ ਨੂੰ, ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦਾ, ਕਿਉਂਕਿ ਜੋ ਸਰਕਾਰ ਕਦਮ ਚੁੱਕਣ ਜਾ ਰਹੀ ਆ ਉਸ ਬਾਰੇ ਉਹ ਸਾਡੇ ਕਰਕੇ ਹੀ, ਸਾਡੇ ਆਮ ਲੋਕਾਂ ਕਰਕੇ ਚੁੱਕੇ ਜਾ ਰਹੇ। ਸੋ ਸਾਡਾ ਫਰਜ਼ ਬਣਦਾ ਹੈ ਕਿ ਸਾਰੇ ਭੈਣ ਭਰਾਵਾਂ ਤੱਕ ਇਹ ਜਿਹੜੀ ਖਬਰ ਆ ਇਹਨੂੰ ਪਹੁੰਚਾਇਆ ਜਾਵੇ। ਦੋਸਤੋ, ਦਵਾਈਆਂ ਦੀ ਲੁੱਟ ਤਾਂ ਬੰਦ ਹੋਊਗੀ ਹੋਊਗੀ ਕਿਉਂਕਿ ਬਾਹਰ ਦੇ ਮੈਡੀਕਲ ਸਟੋਰਾਂ ਤੋਂ ਬਿਲਕੁਲ ਮਨਾਹੀ ਕਰ ਦਿੱਤੀ ਗਈ ਆ। ਛੱਬੀ ਜਨਵਰੀ ਤੋਂ ਬਾਅਦ ਕੋਈ ਵੀ ਡਾਕਟਰ ਦਵਾਈ ਨਹੀਂ ਲਿਖ ਸਕਦਾ। ਇਹਦੇ ਨਾਲ ਨਾਲ ਕਈ ਭਰਾ ਇਹ ਕਹਿ ਰਹੇ ਵੀ ਇਹ ਆਦੇਸ਼ ਪਹਿਲਾਂ ਵੀ ਜਾਰੀ ਬਹੁਤ ਵਾਰ ਹੋ ਚੁੱਕੇ ਆ, ਪਰ ਦੋਸਤੋ, ਮੈਂ ਤੁਹਾਡੀ ਗੱਲ ਮੰਨਦਾ, ਆਦੇਸ਼ ਇਹ ਪਹਿਲਾਂ ਵੀ ਬਹੁਤ ਵਾਰ ਜਾਰੀ ਹੋ ਚੁੱਕੇ ਆ। ਸਿਰਫ ਤਾੜਨਾ ਆਉਂਦੀ ਹੁੰਦੀ ਸੀ ਵੀ ਕੋਈ ਬਾਹਰ ਦੀ ਦਵਾਈ ਨਾ ਲਿਖੇ, ਪਰ ਦੋਸਤੋ, ਬਾਹਰ ਦੀ ਪਰਚੀ, ਬਾਹਰ ਦੀ ਦਵਾਈ ਨੂੰ ਬੰਦ ਕਿਵੇਂ ਕਰਾਉਣਾ ਹੈ, ਕੀ ਜ਼ਰੂਰੀ ਐਕਸ਼ਨ ਲੈਣੇ ਚਾਹੀਦੇ ਆ, ਉਸ ਬਾਰੇ ਕਦੇ ਗੱਲ ਨਹੀਂ ਹੋਈ ਸੀ। ਸੋ ਇਸ ਵਾਰ ਸਰਕਾਰ ਕਾਫੀ ਸਖਤ ਦਿਖਾਈ ਦੇ ਰਹੀ ਹੈ ਇਹਦੇ ਵਿੱਚ। ਸੋ ਮੈਡੀਕਲ ਟੀਮਾਂ ਦਾ ਗਠਨ ਕੀਤਾ ਗਿਆ ਹੈ, ਉੱਚ ਅਧਿਕਾਰੀਆਂ ਦੀਆਂ ਟੀਮਾਂ ਦਾ, ਜਿਹਦੇ ਵਿੱਚ ਸੋਲਾਂ ਤਰੀਕ ਤੋਂ ਹੀ ਜਿਹੜੀ ਚੈਕਿੰਗ ਆ ਸਰਕਾਰੀ ਹਸਪਤਾਲਾਂ 'ਚੋਂ ਵੱਡੇ ਪੱਧਰ ਤੇ ਸ਼ੁਰੂ ਹੋ ਚੁੱਕੀ ਆ। ਸੋ ਪੂਰਾ ਛੱਬੀ ਜਨਵਰੀ ਤੱਕ ਇਹ ਸਾਰੀ ਚੈਕਿੰਗ ਮੁਕੰਮਲ ਕਰਕੇ ਅੱਗੇ ਵੀ ਹੁੰਦੀ ਰਹੂਗੀ ਤੇ ਸਾਰੀਆਂ ਦਵਾਈਆਂ ਉਪਲਬਧ ਕਰਵਾਈਆਂ ਜਾ ਰਹੀਆਂ ਸਾਰੇ ਸਰਕਾਰੀ ਹਸਪਤਾਲਾਂ 'ਚ। ਸੋ ਇੱਕ ਬਹੁਤ ਵੱਡੀ ਖਬਰ ਆ ਸਾਡੇ ਭੈਣ ਭਰਾਵਾਂ ਵਾਸਤੇ, ਸਾਡੇ ਪੰਜਾਬ ਦੇ ਲੋਕਾਂ ਵਾਸਤੇ, ਤੇ ਇਹ ਮੈਡੀਕਲ ਮਾਫੀਆ ਨੂੰ ਨੱਥ ਪਾਉਣ ਲਈ ਇੱਕ ਬਹੁਤ ਵੱਡਾ ਸਟੈਪ ਆ। ਇਹਦੇ ਨਾਲ ਨਾਲ ਦੋਸਤੋ, ਹੋਰ ਜਿਹੜੀ ਖੁਸ਼ਖਬਰੀ ਵਾਲੀ ਗੱਲ ਇਹ ਆ ਕਿ ਛੱਬੀ ਜਨਵਰੀ ਤੋਂ ਬਾਅਦ ਸਰਕਾਰੀ ਹਸਪਤਾਲਾਂ ਜਿਹੜੇ ਅਲਟਰਾਸਾਊਂਡ ਹੁੰਦੇ ਸੀ, ਪਹਿਲਾਂ ਅਲਟਰਾਸਾਊਂਡ ਜਿਹੜੇ ਸਿਰਫ ਪ੍ਰੈਗਨੈਂਟ ਲੇਡੀਜ਼ ਦੇ, ਗਰਭਵਤੀ ਮਾਵਾਂ ਦੇ ਕੀਤੇ ਜਾਂਦੇ ਸੀਗੇ ਮੁਫਤ, ਪਰ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ ਹਰ ਇੱਕ ਮਰੀਜ਼ ਦੇ ਜਿਹੜੇ ਐਕਸ-ਰੇ ਤੇ ਅਲਟਰਾਸਾਊਂਡ ਸਰਕਾਰੀ ਹਸਪਤਾਲ ਚੋਂ ਮੁਫਤ ਕਰਵਾਉਣ ਦੀ, ਮੁਫਤ ਹੋਣ ਦੀ ਗੱਲ ਕੀਤੀ ਜਾ ਰਹੀ ਆ। ਸੋ ਦੋਸਤੋ, ਇਹ ਇੱਕ ਬਹੁਤ ਵੱਡੀ ਖੁਸ਼ਖਬਰੀ ਆ, ਸਿਹਤ ਸਿਸਟਮ ਦੇ ਵਿੱਚ ਇੱਕ ਨਵਾਂ ਬਦਲਾਅ ਆਉਣ ਜਾ ਰਿਹਾ। ਸੋ ਆ ਜਾਣਕਾਰੀ ਨੂੰ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਸ਼ੇਅਰ ਕਰਿਓ, ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਪਹੁੰਚਾਇਓ। ਧੰਨਵਾਦ।